ਹੈਲੋ ਗਾਈਜ਼, ਅੱਜ ਆਪ ਜੀ ਵਾਸਤੇ ਅਸੀਂ ਲੈ ਕੇ ਆਏ ਹਾਂ ਨਿੰਮ ਦਾ ਸਾਬਣ। ਅਸੀਂ ਆਪਣੇ ਘਰ ਵਿੱਚ ਕਿਵੇਂ ਬਣਾਈਏ ਨਿੰਮ ਵਾਲਾ ਸਾਬਣ, ਸ਼ੁੱਧ ਸਾਬਣ। ਪਹਿਲਾਂ ਆਪਾਂ ਨਿੰਮ ਲਵਾਂਗੇ, ਨਿੰਮ ਆਮ ਮਿਲ ਜਾਂਦਾ ਹੈ। ਨਿੰਮ ਦੇ ਇੱਦਾਂ ਅਸੀਂ ਟਾਹਣੀਆਂ ਨਾਲੋਂ ਪੱਤੇ ਅਲੱਗ ਕਰ ਲਵਾਂਗੇ। ਬੜਾ ਹੀ ਆਸਾਨ ਤਰੀਕਾ ਹੈ ਘਰ ਦੇ ਵਿੱਚ ਨਿੰਮ ਵਾਲਾ ਸਾਬਣ ਬਣਾਉਣ ਦਾ ਤਰੀਕਾ, ਆਸਾਨ ਤਰੀਕਾ। ਘਰ ਵਿੱਚ ਆਰਾਮ ਨਾਲ ਨਿੰਮ ਵਾਲਾ ਸਾਬਣ ਬਣ ਜਾਂਦਾ ਔਰ ਸ਼ੁੱਧ ਬਣਦਾ ਹੈ। ਪਹਿਲਾਂ ਆਪਾਂ ਸਾਰੇ ਇੱਦਾਂ ਨਿੰਮ ਦੇ ਪੱਤਿਆਂ ਨੂੰ ਅਲੱਗ ਕਰ ਲਵਾਂਗੇ ਟਾਹਣੀਆਂ ਨਾਲੋਂ। ਬੜਾ ਹੀ ਆਸਾਨ ਤਰੀਕਾ ਹੈ ਨਿੰਮ ਦੇ ਸਾਬਣ ਬਣਾਉਣ ਦਾ। ਹੁਣ ਅਸੀਂ ਕੀ ਕਰਾਂਗੇ, ਇਹ ਪੱਤਿਆਂ ਨੂੰ ਕਰਾਂਗੇ ਗ੍ਰਾਈਂਡ ਮਿਕਸੀ ਦੇ ਵਿੱਚ। ਇਹਨੂੰ ਗ੍ਰਾਈਂਡ ਕਰਕੇ ਇਹਦੀ ਬਣਾ ਲਵਾਂਗੇ ਪੇਸਟ। ਇੱਦਾਂ ਅਸੀਂ ਇਹਨੂੰ ਪਾ ਕੇ ਗ੍ਰਾਈਂਡਰ ਵਿੱਚ ਥੋੜ੍ਹਾ ਜਿਹਾ ਵਿੱਚ ਇਹਦੇ ਪਾਣੀ ਪਾ ਦਿਆਂਗੇ ਅਤੇ ਪਾਣੀ ਤੋਂ ਬਾਅਦ ਥੋੜ੍ਹਾ ਜਿਹਾ ਪਾਣੀ ਪਾ ਕੇ ਕਰ ਦਿਆਂਗੇ, ਇਹਦੀ ਪੇਸਟ ਬਣਾ ਲਵਾਂਗੇ। ਬੜਾ ਹੀ ਆਸਾਨ ਤਰੀਕਾ ਹੈ ਘਰ ਦੇ ਵਿੱਚ ਨਿੰਮ ਵਾਲਾ ਸਾਬਣ ਬਣਾਉਣ ਦਾ ਤਰੀਕਾ, ਔਰ ਸ਼ੁੱਧ ਸਾਬਣ ਬਣਦਾ ਘਰ ਦੇ ਵਿੱਚ, ਕਿਉਂਕਿ ਸਾਡੇ ਗਰਮੀਆਂ ਦੇ ਮੌਸਮ ਵਿੱਚ, ਬਰਸਾਤਾਂ ਦੇ ਮੌਸਮ ਵਿੱਚ ਸਰੀਰ 'ਤੇ ਨਿਕਲਦੀਆਂ ਹਨ। ਇਸ ਕਰਕੇ ਆਪਾਂ ਨਿੰਮ ਵਾਲਾ ਸਾਬਣ ਯੂਜ਼ ਕਰਦੇ ਹਾਂ, ਤਾਂ ਅਸੀਂ ਨਿੰਮ ਵਾਲਾ ਸਾਬਣ ਆਪਣੇ ਘਰ ਵਿੱਚ ਬਣਾ ਸਕਦੇ ਹਾਂ। ਸਾਡੀ ਪੇਸਟ ਤਿਆਰ ਹੋ ਗਈ ਹੈ ਨਿੰਮ ਦੇ ਸਾਬਣ, ਨਿੰਮ ਦੀ। ਹੁਣ ਅਸੀਂ ਇਹਨੂੰ ਕੀ ਕਰਾਂਗੇ, ਇਹ ਕੱਪੜਾ ਲਵਾਂਗੇ, ਸੂਤੀ ਕੱਪੜਾ ਜਾਂ ਕੋਈ ਘਰ ਵਿੱਚ ਚੁੰਨੀ ਹੈ, ਉਹਦੇ ਵਿੱਚ ਇਹ ਲੈ ਕੇ ਇਹਨੂੰ ਛਾਣ ਲਵਾਂਗੇ। ਯਾਨੀ ਕਿ ਜਿਹੜਾ ਨਿੰਮ ਹੈਗਾ, ਇਹਦੇ ਵਿੱਚੋਂ ਅਸੀਂ ਪਾਣੀ ਕੱਢ ਲਵਾਂਗੇ ਇਹਦਾ ਨਿਚੋੜ ਕੇ। ਇਸ ਤਰੀਕੇ ਨਾਲ ਅਸੀਂ ਨਿਚੋੜ ਕੇ ਪਾਣੀ ਕੱਢ ਲੈਣਾ ਹੈ ਨਿੰਮ ਦਾ, ਜਿਹੜੀ ਅਸੀਂ ਨਿੰਮ ਦੀ ਪੇਸਟ ਬਣਾਈ ਸੀਗੀ। ਬੜਾ ਹੀ ਵਧੀਆ ਤਰੀਕਾ ਹੈ ਘਰ ਦੇ ਵਿੱਚ ਨਿੰਮ ਦਾ ਸਾਬਣ ਬਣਾਉਣ ਦਾ। ਸਾਰਾ ਅਸੀਂ ਇੱਦਾਂ ਨਿਚੋੜ ਕੇ ਇਹਦਾ ਪਾਣੀ ਕੱਢ ਲਿਆ ਹੈ। ਇਸ ਤੋਂ ਬਾਅਦ ਅਸੀਂ ਕੀ ਕਰਾਂਗੇ, ਜਿਵੇਂ ਹੀ ਸਾਡੇ ਘਰ ਦੇ ਵਿੱਚ ਨਿੱਕੇ ਨਿੱਕੇ ਟੁਕੜੇ ਬਚ ਜਾਂਦੇ ਹਨ ਸਾਬਣ ਦੇ, ਅਸੀਂ ਉਹਨਾਂ ਨੂੰ ਇਕੱਠੇ ਕਰਕੇ ਉਹਨਾਂ ਤੋਂ ਅਸੀਂ ਸਾਬਣ ਬਣਾ ਸਕਦੇ ਹਾਂ। ਜੇ ਟੁਕੜੇ ਨਹੀਂ ਵੀ ਹਨ ਤਾਂ ਵੀ ਕੋਈ ਗੱਲ ਨਹੀਂ, ਤਾਂ ਆਪਾਂ ਸਾਬਣ ਨਵਾਂ ਪੂਰਾ ਲੈ ਸਕਦੇ ਹਾਂ। ਅੱਜ ਜਿਵੇਂ ਨਿੱਕੇ ਨਿੱਕੇ ਟੁਕੜੇ ਹਨ, ਇਹਨਾਂ ਨੂੰ ਆਪਾਂ ਬਰੀਕ ਕਰ ਲਵਾਂਗੇ ਕੱਟ ਕੇ ਚਾਕੂ ਦੀ ਸਹਾਇਤਾ ਨਾਲ ਜਾਂ ਕੱਦੂਕਸ ਕਰ ਲਓ। ਵੱਧ ਤੋਂ ਵੱਧ ਇਹਨੂੰ ਬਰੀਕ ਕਰਨਾ ਹੈ ਇਹਨਾਂ ਨੂੰ, ਤਾਂ ਜੋ ਸਾਡਾ ਸਾਬਣ ਦੁਬਾਰਾ ਫਿਰ ਰੀਯੂਜ਼ ਹੋ ਜਾਵੇ, ਜਲਦੀ ਬਣ ਜਾਵੇ।
ਬਰੀਕ ਬਰੀਕ ਇੱਦਾਂ ਬਸ ਪੀਸ ਕਰ ਲਓ। ਵੱਧ ਤੋਂ ਵੱਧ ਬਰੀਕ ਕਰਨੇ ਹਨ, ਜਾਂ ਇਹਨੂੰ ਕੱਦੂਕਸ ਵੀ ਆਪਾਂ ਕਰ ਸਕਦੇ ਹਾਂ ਇਸ ਸਾਬਣ ਦੇ ਟੁਕੜਿਆਂ ਨੂੰ। ਸਾਬਣ ਦੇ ਨਿੱਕੇ ਨਿੱਕੇ ਟੁਕੜਿਆਂ ਤੋਂ ਅਸੀਂ ਆਪਣੇ ਘਰ ਦੇ ਵਿੱਚ ਨਿੰਮ ਵਾਲਾ ਸਾਬਣ ਬਣਾ ਸਕਦੇ ਹਾਂ, ਕਿਉਂਕਿ ਇਹ ਟੁਕੜੇ ਸਾਡੇ ਘਰ ਦੇ ਵਿੱਚ ਬੇਕਾਰ ਹੀ ਹੁੰਦੇ ਹਨ। ਅਸੀਂ ਇਹਨੂੰ ਸਿੱਟ ਦਿੰਦੇ ਹਾਂ। ਸੁੱਟਣ ਦੀ ਲੋੜ ਨਹੀਂ ਹੈ। ਆਪਾਂ ਇਹਨਾਂ ਨੂੰ ਦੁਬਾਰਾ ਫਿਰ ਪ੍ਰਯੋਗ ਵਿੱਚ ਲਿਆ ਸਕਦੇ ਹਾਂ ਅਤੇ ਇਹ ਤੋਂ ਆਪਾਂ ਨਿੰਮ ਵਾਲਾ ਸਾਬਣ ਤਿਆਰ ਕਰ ਸਕਦੇ ਹਾਂ। ਟੁਕੜੇ ਅਸੀਂ ਨਿੱਕੇ ਨਿੱਕੇ ਅਸੀਂ ਪੀਸ ਬਰੀਕ ਬਰੀਕ ਕਰਕੇ ਤਿਆਰ ਕਰ ਲਏ ਹਨ। ਹੁਣ ਅਸੀਂ ਕੀ ਕਰਾਂਗੇ ਇਸ ਤੋਂ ਬਾਅਦ? ਇਸ ਤੋਂ ਬਾਅਦ ਅਸੀਂ ਜਿਹੜਾ ਸਾਡੇ ਕੋਲ ਨਿੰਮ ਹੈ, ਇਹ ਨਿੰਮ ਵਾਲਾ ਪਾਣੀ ਅਸੀਂ ਕੜਾਹੀ 'ਚ ਪਾ ਦਿਆਂਗੇ ਇਸ ਤਰੀਕੇ ਨਾਲ। ਜਿਵੇਂ ਹੀ ਇਹ ਨਿੰਮ ਵਾਲਾ ਪਾਣੀ ਤੇਲ ਛੱਡੇਗਾ, ਤਾਂ ਅਸੀਂ ਇਹਦੇ ਵਿੱਚ ਸਾਬਣ ਦੇ ਟੁਕੜੇ ਪਾ ਦੇਣੇ ਹਨ। ਥੋੜ੍ਹਾ ਜਿਹਾ ਆਪਾਂ ਗਰਮ ਕਰਨਾ ਇਹਨੂੰ। ਗਰਮ ਕਰਨ ਤੋਂ ਬਾਅਦ ਇਹਨੇ ਆਪਣਾ ਤੇਲ ਛੱਡ ਦੇਣਾ ਹੈ ਨਿੰਮ ਦੇ ਪਾਣੀ ਨੇ, ਜਿਵੇਂ ਤੇਲ ਛੱਡਤਾ ਇਹਨੇ। ਹੁਣ ਆਪਾਂ ਇਹਦੇ ਵਿੱਚ ਕੀ ਕਰਾਂਗੇ, ਜੇ ਨਿੱਕੇ ਨਿੱਕੇ ਟੁਕੜੇ ਹੈ ਸਾਬਣ ਵਾਲੇ, ਸਾਰੇ ਇਹਦੇ ਵਿੱਚ ਆਪਾਂ ਸਿੱਟ ਦੇਵਾਂਗੇ ਘੋਲਣ ਵਾਸਤੇ। ਤੇ ਇਹ ਆਪਾਂ ਹੁਣ ਸਾਬਣ ਦੇ ਨਿੱਕੇ ਨਿੱਕੇ ਪੀਸ ਇਹ ਨਿੰਮ ਵਾਲੇ ਤੇਲ 'ਚ ਪਾਤੇ ਹਨ। ਇਸ ਤਰੀਕੇ ਨਾਲ ਆਪਾਂ ਘਰ ਦੇ ਵਿੱਚ ਆਪਣੇ ਨਿੰਮ ਵਾਲਾ ਸਾਬਣ ਬਣਾ ਸਕਦੇ ਹਾਂ। ਕੁਛ ਹੀ ਦੇਰ ਬਾਅਦ ਇਹ ਘੋਲ ਬਣ ਕੇ ਤਿਆਰ ਹੋ ਜਾਣਾ ਹੈ ਸਾਬਣ ਦਾ। ਸਾਬਣ ਦਾ ਘੋਲ ਬਣਨ ਵਾਲਾ ਹੀ ਹੈ। ਬੜਾ ਹੀ ਵਧੀਆ ਤਰੀਕਾ, ਸੌਖਾ ਤਰੀਕਾ ਘਰ ਦੇ ਵਿੱਚ ਨਿੰਮ ਵਾਲਾ ਸਾਬਣ ਬਣਾਉਣ ਦਾ ਤਰੀਕਾ, ਔਰ ਸ਼ੁੱਧ ਸਾਬਣ ਬਣਦਾ ਘਰ ਵਿੱਚ। ਇਸ ਤਰੀਕੇ ਨਾਲ ਆਪਾਂ ਹੌਲੀ ਹੌਲੀ ਇਹਨੂੰ ਹਿਲਾਉਣਾ ਹੈ ਤਾਂ ਜੋ ਚੰਗੀ ਤਰ੍ਹਾਂ ਵੀ ਇਹ ਘੁਲ ਜਾਵੇ। ਜਿਵੇਂ ਹੀ ਇਹ ਸਾਬਣ ਘੁਲ ਜਾਏਗਾ ਇਹਦੇ ਵਿੱਚ, ਤੇ ਆਪਾਂ ਇਹਨੂੰ ਕੱਢ ਕੇ ਅਲੱਗ ਬਰਤਨ 'ਚ ਪਾ ਲਵਾਂਗੇ। ਸਾਡਾ ਇਹ ਘੋਲ ਤਿਆਰ ਹੋ ਗਿਆ ਹੈ ਇਸ ਵੇਲੇ ਨਿੰਮ ਵਾਲੇ ਸਾਬਣ ਦਾ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਹੁਣ ਅਸੀਂ ਕਰਾਂਗੇ, ਕੋਈ ਸਾਂਚਾ ਲਵਾਂਗੇ, ਜਿਹਦੇ ਵਿੱਚ ਆਪਾਂ ਇਹਨੂੰ ਤਰਲ ਪਦਾਰਥ ਨੂੰ ਪਾਉਣਾ ਹੈ। ਮੈਂ ਕੀ ਕੀਤਾ ਸੀ, ਮੇਰੇ ਕੋਲ ਇੱਕ ਸਾਂਚਾ ਪਿਆ ਸੀ, ਜਿਹਦੇ ਵਿੱਚ ਚਾਕਲੇਟ ਵਗੈਰਾ ਬਾਜ਼ਾਰੋਂ ਬੱਚੇ ਲੈ ਖਾਂਦੇ ਹਨ। ਅਸੀਂ ਉਹ ਦੋ ਸਾਂਚੇ ਵਿੱਚ ਤੇਲ ਲਗਾਤਾ ਵਿੱਚ, ਤਾਂ ਜੋ ਸਾਬਣ ਨਾਲ ਨਾ ਚਿਪਕੇ, ਜਾਂ ਤੇਲ ਲਗਾਤਾ ਵਿੱਚ, ਤਾਂ ਜੋ ਇਹਦੇ ਵਿੱਚ ਅਸੀਂ ਸਾਬਣ ਦਾ ਘੋਲ ਪਾ ਦਿਆਂਗੇ ਤਿਆਰ ਕੀਤਾ ਹੋਇਆ ਹੈ, ਤਾਂ ਜੋ ਇੱਕ ਸਾਬਣ ਦੀ ਸ਼ਕਲ ਬਣ ਜਾਵੇ। ਬਹੁਤ ਹੀ ਵਧੀਆ ਤਰੀਕਾ ਘਰ ਦੇ ਵਿੱਚ ਨਿੰਮ ਵਾਲਾ ਸਾਬਣ ਬਣਾਉਣ ਦਾ। ਇਹ ਸਾਰਾ ਘੋਲ ਅਸੀਂ ਇਹਦੇ ਵਿੱਚ ਹੁਣ ਖਾਨੇ 'ਚ ਪਾ ਦਿਆਂਗੇ ਇੱਕ 'ਚ। ਅਸੀਂ ਇੱਕ ਖਾਨੇ ਵਿੱਚ ਇੱਦਾਂ ਘੋਲ ਪਾ ਤਾ ਤੇ ਸਾਡਾ ਖਾਨਾ ਇੱਕ ਤਿਆਰ ਹੋ ਗਿਆ ਹੈ ਸਾਬਣ ਵਾਲਾ।
ਤੇ ਅਸੀਂ ਉਸ ਤੋਂ ਬਾਅਦ ਦੂਜੇ ਖਾਨੇ ਵਿੱਚ ਵੀ ਇਹਨੂੰ ਅਸੀਂ ਘੋਲ ਨੂੰ ਪਾ ਦਿਆਂਗੇ। ਬੜਾ ਹੀ ਵਧੀਆ ਤਰੀਕਾ ਘਰ ਦੇ ਵਿੱਚ ਨਿੰਮ ਵਾਲਾ ਸਾਬਣ ਇਸ ਤਰੀਕੇ ਨਾਲ ਅਸੀਂ ਆਪਣੇ ਘਰ ਦੇ ਵਿੱਚ ਬਣਾ ਸਕਦੇ ਹਾਂ, ਕਿਉਂਕਿ ਘਰ ਵਿੱਚ ਨਿੱਕੇ ਨਿੱਕੇ ਟੁਕੜੇ ਸਾਬਣ ਦੇ ਪਏ ਹੁੰਦੇ ਹਨ, ਬੇਕਾਰ ਹੁੰਦੇ, ਆਪਾਂ ਉਹਨਾਂ ਨੂੰ ਇਸ ਤਰੀਕੇ ਨਾਲ ਪ੍ਰਯੋਗ ਕਰ ਸਕਦੇ ਹਾਂ। ਜੇ ਨਿੱਕੇ ਨਿੱਕੇ ਟੁਕੜੇ ਨਹੀਂ ਹਨ ਤਾਂ ਆਪਾਂ ਇੱਕ ਸਾਬਣ ਦੀ ਚਾਕੀ ਲੈ ਕੇ ਵੀ ਉਹਨੂੰ ਦੁਬਾਰਾ ਫਿਰ ਬਰੀਕ ਕਰਕੇ ਪਾਊਡਰ ਬਣਾ ਕੇ ਉਸ ਤਰੀਕੇ ਨਾਲ ਆਪਾਂ ਉਹਦਾ ਨਿੰਮ ਵਾਲਾ ਸਾਬਣ ਬਣਾ ਸਕਦੇ ਹਾਂ ਘਰ ਦੇ ਵਿੱਚ। ਅਸੀਂ ਹੁਣ ਇਹਨੂੰ ਠੰਡਾ ਹੋਣ ਵਾਸਤੇ ਰੱਖ ਦੇਵਾਂਗੇ ਜਾਂ ਆਪਾਂ ਫਰਿੱਜ ਵਿੱਚ ਲਗਾ ਲਵਾਂਗੇ ਤਾਂ ਜੋ ਜਲਦੀ ਠੰਡਾ ਹੋ ਜਾਵੇ। ਉਹ ਗਰਮੀ ਦਾ ਮੌਸਮ ਹੁੰਦਾ ਅੱਜ ਕੱਲ੍ਹ, ਇਸ ਕਰਕੇ ਇਹਨੂੰ ਫਰਿੱਜ 'ਚ ਲਗਾ ਦਿਓ। ਸਾਡਾ ਇਹ ਸਾਬਣ ਦਾ ਜਿਹੜਾ ਨਿੰਮ ਵਾਲਾ ਸਾਬਣ ਸੀ, ਬਣ ਕੇ ਹੁਣ ਤਿਆਰ ਹੋ ਗਿਆ ਹੈ। ਅਸੀਂ ਇਹਨਾਂ ਨੂੰ ਟਿੱਕੀਆਂ ਨੂੰ ਹੁਣ ਇਹਦੇ ਵਿੱਚੋਂ ਕੱਢ ਲਵਾਂਗੇ ਬਾਹਰ। ਬਹੁਤ ਹੀ ਵਧੀਆ ਨਿੰਮ ਵਾਲਾ ਸਾਬਣ ਘਰ ਦੇ ਵਿੱਚ ਬਣਿਆ ਔਰ ਸ਼ੁੱਧ ਸਾਬਣ ਨਿੰਮ ਵਾਲਾ। ਆਪਾਂ ਇਹਦੇ ਵਿੱਚ ਕੋਈ ਸੈਂਟ ਵਗੈਰਾ ਵੀ ਪਾ ਸਕਦੇ ਹਾਂ ਖੁਸ਼ਬੂ ਵਾਸਤੇ। ਗੁਲਾਬ ਜਲ ਜਾਂ ਅਦਰ ਕੋਈ ਵੀ ਸੈਂਟ ਆਪਾਂ ਚਾਹਵਾਂ ਦੇ ਵਿੱਚ ਪਾ ਕੇ ਪਾ ਲਵਾਂਗੇ ਖੁਸ਼ਬੂ ਵਾਸਤੇ। ਤੇ ਸਾਡੀਆਂ ਇਹ ਸਾਬਣ ਦੀਆਂ ਚਾਕੀਆਂ ਦੋ ਤਿਆਰ ਹੋ ਗਈਆਂ ਹਨ। ਬਹੁਤ ਵਧੀਆ ਦੇਖੋ ਬਣ ਲੱਗਦੀਆਂ ਦੇਖਣ ਵਾਸਤੇ ਸਾਬਣ ਦੀਆਂ ਚਾਕੀਆਂ ਨਿੰਮ ਵਾਲੀਆਂ। ਇਸ ਤਰੀਕੇ ਨਾਲ ਅਸੀਂ ਆਪਣੇ ਘਰ ਨਿੰਮ ਦਾ ਸਾਬਣ ਬਣਾ ਸਕਦੇ ਹਾਂ। ਅਗਰ ਆਪ ਜੀ ਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਇਸ ਵੀਡੀਓ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ।